ਇਸ ਵੇਲੇ ਅਜਨਾਲੇ ਵਾਲੇ ਪਾਸੇ ਜਿਸ ਤਰੀਕੇ ਦੇ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ, ਬੀਤੇ ਦਿਨੀ ਜੋ ਮਾਧੋਪੁਰ ਡੈਮ ਟੁੱਟਾ, ਸੋ ਤੁਸੀਂ ਉਸ ਇਲਾਕੇ ਨਾਲ ਸੰਬੰਧਿਤ ਹੋ, ਕਿਹੋ ਜਿਹੇ ਇਸ ਵੇਲੇ ਹਾਲਾਤ ਨੇ, ਖਾਸ ਕਰਕੇ ਰਮਦਾਸ, ਡੇਰਾ ਬਾਬਾ ਨਾਨਕ ਜਾਂ ਅਜਨਾਲੇ ਵਾਲੇ ਪਾਸੇ ਦੇ?
ਇਹਨਾਂ ਹੜ੍ਹਾਂ ਦੇ ਅਸਲ ਦੋਸ਼ੀ ਕੇਂਦਰ ਸਰਕਾਰ, ਪੰਜਾਬ ਸਰਕਾਰ ਤੇ ਸਾਡਾ ਜਿਹੜਾ ਕ੍ਰਿਸ਼ਨ ਕੁਮਾਰ ਜਲ ਸਰੋਤ ਸਕੱਤਰ ਹੈ ਜਿਹੜਾ, ਨੇ ਭਾਗ ਇਹ ਨੇ, ਕਿਉਂਕਿ ਜਦੋਂ ਪਾਣੀ ਦਾ ਲੈਵਲ ਵਧਦਾ ਗਿਆ ਰਣਜੀਤ ਸਾਗਰ ਤੇ ਸ਼ਾਹਪੁਰ ਕੰਢੀ, ਸ਼ਾਹਪੁਰ ਕੰਢੀ ਜਿਹੜਾ ਹੈ ਉੱਥੇ ਅਜੇ ਬਿਜਲੀ ਦਾ ਪ੍ਰੋਜੈਕਟ ਜਿਹੜਾ ਹੈ ਉਹ ਤਿਆਰ ਨਹੀਂ ਹੋਇਆ। ਉਹ 2 ਸਾਲ ਲੱਗਣੇ ਨੇ ਬਿਜਲੀ ਪ੍ਰੋਜੈਕਟ ਚਾਲੂ ਹੋਣ ਤੇ। ਉੱਥੇ ਜ਼ਿਆਦਾ ਪਾਣੀ ਜਮ੍ਹਾਂ ਕਰਨ ਦੀ ਜ਼ਰੂਰਤ ਨਹੀਂ ਸੀ, ਪਰ ਉੱਥੇ ਇਹਨਾਂ ਨੇ ਹੱਦ ਤੋਂ ਵੱਧ ਪਾਣੀ ਜਿਹੜਾ, ਜ਼ਰੂਰਤ ਤੋਂ ਵੱਧ ਪਾਣੀ ਜਮ੍ਹਾਂ ਕੀਤਾ। ਇਹਨਾਂ ਨੇ ਪਹਿਲਾਂ ਤਾਂ ਉਹ ਜਿਹੜੇ ਗੇਟ ਨੇ ਰਣਜੀਤ ਸਾਗਰ ਦੇ, ਉਹ ਲੋਹੇ ਦੇ ਗੇਟ ਜਿਹੜੇ ਆ ਉਹ ਤੋੜੇ ਨੇ ਔਰ ਜਿਹੜੀ ਉੱਤੇ ਮਸ਼ੀਨਰੀ ਲੱਗੀ ਸੀ ਉਹ ਵੀ ਟੁੱਟੀ ਆ। ਤਿੰਨ ਗੇਟ ਜਿਹੜੇ ਨੇ ਉਹ ਟੁੱਟ ਗਏ ਆ ਔਰ ਉੱਥੇ ਜਿਹੜੇ ਐਕਸਪਰਟ ਲਿਆਂਦੇ ਗਏ ਸੀ ਗੇਟ ਖੋਲ੍ਹਣ ਵਾਲੇ, ਉਹਨਾਂ ਚੋਂ ਵੀ ਇੱਕ ਦੀ ਮੌਤ ਹੋਈ ਆ ਤੇ ਕੁਝ ਨੂੰ ਹੈਲੀਕਾਪਟਰ ਰਾਹੀਂ ਬਾਹਰ ਕੱਢਿਆ ਗਿਆ। ਲੇਕਿਨ ਸਵਾਲ ਇਹ ਆ ਕਿ ਜਿਹੜੇ ਲੋਹੇ ਦੇ ਗੇਟ ਨੇ ਉਹਨਾਂ ਨੂੰ ਇਹ ਜਿਹੜੇ ਪ੍ਰਬੰਧਕ ਨੇ ਬੋਰਡ ਤੇ ਜਿਹੜੇ ਡੈਮ ਦੇ, ਮਾਧੋਪੁਰ ਹੈੱਡ ਦੇ, ਇਹਨਾਂ ਲੋਕਾਂ ਨੇ ਉਹ ਗੇਟ ਜਿਹੜੇ ਸੀ ਪਹਿਲਾਂ ਉਹਨਾਂ ਨੂੰ ਚੈੱਕ ਕਿਉਂ ਨਹੀਂ ਕੀਤਾ? ਆਫ ਸੀਜ਼ਨ ਉਹ ਚਾਲੂ ਕਿਉਂ ਨਹੀਂ ਕੀਤੇ? ਚੈੱਕ ਕਿਉਂ ਨਹੀਂ ਕੀਤੇ? ਉਹ ਗੇਟ ਕਿਉਂ ਟੁੱਟੇ? ਇਹ ਇਹਦਾ ਜਵਾਬ ਦੇਣ। ਇਹ ਉਹ ਲੋਕ ਨੇ ਜਿਨ੍ਹਾਂ ਨੇ ਹੁਣ ਤੱਕ ਕਦੇ ਵੀ ਪਿੱਛੇ ਨਹੀਂ ਹਟੇ ਤੇ ਚਾਹੇ ਉਹ ਕਾਲੇ ਕਾਨੂੰਨਾਂ ਦੀ ਗੱਲ ਹੋਵੇ ਜਾਂ ਹੋਰ ਮਸਲੇ ਹੋਣ ਤੇ ਉਹਨਾਂ ਨੂੰ ਲੈ ਕੇ ਇਹ ਦਿੱਲੀ ਨੂੰ ਘੇਰੀ ਰੱਖਦੇ ਨੇ ਤੇ ਉਹਨਾਂ ਨੂੰ ਇਹ ਆਪੇ ਪੰਜਾਬ ਦੇ ਲੋਕ ਹੁਣ ਪੂਰੇ ਭਾਰਤ ਦੇ ਕਿਸਾਨਾਂ ਨੂੰ ਜਗਾਉਣ ਜਾ ਰਹੇ ਨੇ ਔਰ ਕੁਝ ਜਗਾ ਵੀ ਦਿੱਤਾ ਤੇ ਅੱਗੇ ਇਹਨਾਂ ਦਾ ਕੰਮ ਜਾਰੀ ਆ। ਤੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਖਤਮ ਕਰੋ ਕਿ ਆਰਥਿਕ ਪੱਖੋਂ ਇਹ ਲੋਕ ਖਤਮ ਹੋ ਜਾਣ ਤੇ ਇਹ ਸੰਘਰਸ਼ ਕਰਨ ਜੋਗੇ ਰਹਿਣ ਹੀ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਇਸ ਵੇਲੇ ਪੰਜਾਬ ਦੇ ਕਰੀਬ 8 ਜ਼ਿਲ੍ਹੇ ਜੋ ਪਾਣੀ ਦੀ ਮਾਰ ਹੇਠਾਂ ਨੇ। ਹਾਲਾਂਕਿ ਜਿਸ ਵੇਲੇ ਇਹ ਹੜ੍ਹਾਂ ਦੀ ਮਾਰ ਦੀ ਸ਼ੁਰੂਆਤ ਹੋਈ ਸੀ ਤਾਂ ਉਸ ਵੇਲੇ ਸਭ ਤੋਂ ਨਾਜ਼ੁਕ ਹਾਲਾਤ ਜਿਹੜੇ ਸੁਲਤਾਨਪੁਰ ਲੋਧੀ ਦੇ ਸੀ, ਪਰ ਬੀਤੇ ਦਿਨੀ ਜੋ ਮਾਧੋਪੁਰ ਡੈਮ ਨੇ ਮਾਰ ਮਾਰੀ ਹੈ, ਖਾਸ ਕਰਕੇ ਰਾਵੀ ਦਰਿਆ ਜਿਸ ਵੇਲੇ ਵਧਿਆ ਤਾਂ ਇਸ ਵੇਲੇ ਪਠਾਨਕੋਟ ਅਤੇ ਅੰਮ੍ਰਿਤਸਰ ਦਾ ਅਜਨਾਲੇ ਵਾਲਾ ਇਲਾਕਾ, ਰਮਦਾਸ, ਡੇਰਾ ਬਾਬਾ ਨਾਨਕ, ਉਹ ਪਾਣੀ ਦੀ ਮਾਰ ਹੇਠਾਂ ਹੈ, ਜਿੱਥੇ ਕਿ ਲੋਕ ਕਿਸ ਤਰੀਕੇ ਦੇ ਨਾਲ ਤਰਾਹ ਤਰਾਹ ਕਰ ਰਹੇ ਨੇ, ਕਿਸ ਤਰੀਕੇ ਦੇ ਨਾਲ ਲੋਕਾਂ ਦਾ ਜਾਨੀ ਅਤੇ ਮਾਲੀ ਨੁਕਸਾਨ ਅਜਨਾਲੇ ਵਾਲੇ ਏਰੀਆ ਦੇ ਵਿੱਚ ਹੋ ਰਿਹਾ ਹੈ। ਅਸੀਂ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ। ਦਰਅਸਲ ਇੱਥੋਂ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ, ਜੋ ਕਿ ਜ਼ਮੀਨੀ ਪੱਧਰ ਤੇ ਇੱਕ ਇੱਕ ਪਿੰਡ ਦੇ, ਅਜਨਾਲੇ ਦੇ ਨਜ਼ਦੀਕ ਇਹਨਾਂ ਪਿੰਡਾਂ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰਨਗੇ। ਸੋ ਆਓ ਗੱਲਬਾਤ ਕਰਦੇ ਹਾਂ ਬਲਦੇਵ ਸਿੰਘ ਸਿਰਸਾ ਹੋਰਾਂ ਦੇ ਨਾਲ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਕਾਲ ਚੈਨਲ ਤੇ ਸਵਾਗਤ ਹੈ ਜੀ।
ਮੈਂ ਖਾਲਸਾ ਜੀ ਫਤਿਹ ਜੀ, ਧੰਨਵਾਦ ਤੁਹਾਡਾ।
ਭਾਈ ਸਾਹਿਬ, ਬਿਲਕੁਲ ਜੀ, ਇਸ ਵੇਲੇ ਅਜਨਾਲੇ ਵਾਲੇ ਪਾਸੇ ਜਿਸ ਤਰੀਕੇ ਦੇ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ, ਬੀਤੇ ਦਿਨੀ ਜੋ ਮਾਧੋਪੁਰ ਡੈਮ ਟੁੱਟਾ, ਸੋ ਤੁਸੀਂ ਉਸ ਇਲਾਕੇ ਨਾਲ ਸੰਬੰਧਿਤ ਹੋ, ਕਿਹੋ ਜਿਹੇ ਇਸ ਵੇਲੇ ਹਾਲਾਤ ਨੇ, ਖਾਸ ਕਰਕੇ ਰਮਦਾਸ, ਡੇਰਾ ਬਾਬਾ ਨਾਨਕ ਜਾਂ ਅਜਨਾਲੇ ਵਾਲੇ ਪਾਸੇ ਦੇ?
ਜੀ, ਮੈਂ ਪਠਾਨਕੋਟ, ਗੁਰਦਾਸਪੁਰ, ਅਜਨਾਲਾ ਤੇ ਕਪੂਰਥਲੇ ਦੇ ਜਿਸ ਤਰ੍ਹਾਂ ਜਿਹੜਾ ਹੈਗਾ ਹੈ ਢਿਲਵਾਂ ਤਹਿਸੀਲ,
ਜੀ ਹੂੰ
ਇਹ ਸਾਰਿਆਂ ਦਾ ਸਰਵੇ ਕਰ ਚੁੱਕਾ। ਬਹੁਤ ਮਾੜੇ ਹਾਲਾਤ ਨੇ, ਜਿੰਨੇ ਮਾੜੇ ਕਹਿ ਦਈਏ ਉਦੋਂ ਵੱਧ ਮਾੜੇ ਆ।
ਹੂੰ ਜੀ।
ਇੱਥੋਂ ਤੱਕ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ, ਜਿਸ ਤਰ੍ਹਾਂ ਕਿ ਅਜਨਾਲਾ ਤਹਿਸੀਲ ਦੇ ਜਿਹੜਾ ਪਿੰਡ ਹੈ ਲੋਪੋਕਿਆਂ ਨੂੰ ਪਾਣੀ ਉਧਰ ਜਾ ਰਿਹਾ ਪਾਣੀ, ਰਣੀ ਕੇ ਚਗਾਵਾ, ਸੌਰੀ ਕੱਕੜ ਬਹੁਤ ਮਸ਼ਹੂਰ ਪਿੰਡ ਹੈ, ਕੱਕੜ ਤੇ ਰਾਣੀਆਂ, ਇਹ ਬਾਰਡਰ ਦੇ ਉੱਤੇ ਨੇ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ।
ਕਾਕੜਾ ਵਾਲੇ ਪਾਸੇ ਨੂੰ। ਜੀ ਜੀ। ਰਾਣੀਆਂ, ਹਾਂਜੀ ਜੀ ਜੀ।
ਜਿਹੜਾ ਪਾਣੀ ਉਹ ਰਾਵੀ ਤੇ ਉੱਝ ਦਰਿਆ ਦਾ।
ਹਾਂਜੀ।
ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਸਰਕਾਰ, ਕੇਂਦਰ ਸਰਕਾਰ, ਪੰਜਾਬ ਸਰਕਾਰ ਤੇ BSF, ਮੈਂ ਲਫ਼ਜ਼ ਬੜੇ ਕਰੜੇ ਕਹਿ ਰਿਹਾ ਔਰ ਸੱਚ ਕਹਿ ਰਿਹਾ।
ਜੀ
ਹੋ ਸਕਦਾ ਕਿ ਇਹਨਾਂ ਲਫ਼ਜ਼ਾਂ ਦਾ ਮੈਨੂੰ ਕੋਈ ਖਮਿਆਜਾ ਵੀ ਭੁਗਤਣਾ ਪਵੇ, ਪਰ ਮੈਂ ਸੱਚ ਬੋਲ ਰਿਹਾ, ਪ੍ਰਤੱਖ ਜੋ ਪ੍ਰਤੱਖ ਉੱਥੇ ਆ ਉਹ ਬੋਲ ਰਿਹਾ।
ਜੀ।
ਕਾਰਨ ਪਹਿਲਾਂ ਤਾਂ ਮੈਂ ਤੁਹਾਨੂੰ ਹੜ੍ਹਾਂ ਦਾ ਦੱਸਦਾ ਵੀ ਹੜ੍ਹ ਕਿਉਂ ਆਏ ਨੇ।
ਜੀ।
ਇਹਨਾਂ ਹੜ੍ਹਾਂ ਦੇ ਅਸਲ ਦੋਸ਼ੀ ਕੇਂਦਰ ਸਰਕਾਰ, ਪੰਜਾਬ ਸਰਕਾਰ ਤੇ ਸਾਡਾ ਜਿਹੜਾ ਕ੍ਰਿਸ਼ਨ ਕੁਮਾਰ ਜਲ ਸਰੋਤ ਸਕੱਤਰ ਹੈ ਜਿਹੜਾ ਡਰੇਨੇਜ ਵਿਭਾਗ, ਇਹ ਨੇ।
ਜੀ
ਕਿਉਂਕਿ ਜਦੋਂ ਪਾਣੀ ਦਾ ਲੈਵਲ ਵਧਦਾ ਗਿਆ ਰਣਜੀਤ ਸਾਗਰ ਤੇ ਸ਼ਾਹਪੁਰ ਕੰਢੀ, ਸ਼ਾਹਪੁਰ ਕੰਢੀ ਜਿਹੜਾ ਹੈ ਉੱਥੇ ਅਜੇ ਬਿਜਲੀ ਦਾ ਪ੍ਰੋਜੈਕਟ ਜਿਹੜਾ ਹੈ ਉਹ ਤਿਆਰ ਨਹੀਂ ਹੋਇਆ।
ਜੀ।
ਉਹ 2 ਸਾਲ ਲੱਗਣੇ ਨੇ ਬਿਜਲੀ ਪ੍ਰੋਜੈਕਟ ਚਾਲੂ ਹੋਣ ਤੇ। ਉੱਥੇ ਜ਼ਿਆਦਾ ਪਾਣੀ ਜਮ੍ਹਾਂ ਕਰਨ ਦੀ ਜ਼ਰੂਰਤ ਨਹੀਂ ਸੀ, ਪਰ ਉੱਥੇ ਇਹਨਾਂ ਨੇ ਹੱਦ ਤੋਂ ਵੱਧ ਪਾਣੀ ਜਿਹੜਾ ਜ਼ਰੂਰਤ ਤੋਂ ਵੱਧ ਪਾਣੀ ਜਮ੍ਹਾਂ ਕੀਤਾ।
ਜੀ।
ਔਰ ਇਸੇ ਤਰ੍ਹਾਂ ਰਣਜੀਤ ਸਾਗਰ ਦੇ ਵਿੱਚ ਜਿਹੜਾ ਪਾਣੀ ਜਮ੍ਹਾਂ ਹੋਇਆ ਹੈ, ਉਹ ਪਾਣੀ ਇਹਨਾਂ ਨੂੰ ਪਹਿਲਾਂ ਕੱਢਣਾ ਚਾਹੀਦਾ ਸੀ, ਉਹ ਪਾਣੀ ਇਹਨਾਂ ਨਹੀਂ ਕੱਢਿਆ। ਜੋ ਸਾਨੂੰ ਉੱਥੋਂ ਰਿਪੋਰਟਾਂ ਮਿਲੀਆਂ ਕਿ ਥੱਲੇ ਵਾਲੇ ਅਫਸਰਾਂ ਨੇ, ਜਿਹੜੇ ਉੱਥੇ ਪ੍ਰਬੰਧਕ ਸੀ, ਉਹਨਾਂ ਨੇ ਚੇਅਰਮੈਨ ਤੋਂ ਪਾਣੀ ਛੱਡਣ ਦੀ ਆਗਿਆ ਮੰਗੀ, ਲੇਕਿਨ ਉਹਨੂੰ ਆਗਿਆ ਨਹੀਂ ਮਿਲੀ ਔਰ ਪਾਣੀ ਜਿਹੜਾ ਸੀ ਫਿਰ ਇੱਕਦਮ ਛੱਡਿਆ।
ਜੀ।
ਜਦੋਂ ਦੋਵਾਂ ਦਰਿਆਵਾਂ ਦਾ ਤੇ ਦੋਵਾਂ ਡੈਮਾਂ ਦਾ, ਸ਼ਾਹਪੁਰ ਕੰਢੀ ਤੇ ਰਣਜੀਤ ਸਾਗਰ ਦਾ ਪਾਣੀ ਛੱਡਿਆ, ਉਹ ਪਾਣੀ ਇਕੱਠਾ ਹੋ ਕੇ ਰਾਵੀ ਦਰਿਆ ਦੇ ਵਿੱਚ ਤੇ ਉੱਝ ਦਰਿਆ ਤੇ ਇਹ ਰਣਜੀਤ ਸਾਗਰ ਦਾ ਪਾਣੀ ਇਕੱਠਾ ਹੋ ਕੇ ਇਹਨਾਂ ਨੇ ਪਹਿਲਾਂ ਤਾਂ ਉਹ ਜਿਹੜੇ ਗੇਟ ਨੇ ਰਣਜੀਤ ਸਾਗਰ ਦੇ, ਉਹ ਲੋਹੇ ਦੇ ਗੇਟ ਜਿਹੜੇ ਆ ਉਹ ਤੋੜੇ ਨੇ ਔਰ ਜਿਹੜੀ ਉੱਤੇ ਮਸ਼ੀਨਰੀ ਲੱਗੀ ਸੀ ਉਹ ਵੀ ਟੁੱਟੀ ਆ।
ਤੇ ਰਣਜੀਤ ਸਾਗਰ।
3 ਗੇਟ ਜਿਹੜੇ ਨੇ ਉਹ ਟੁੱਟ ਗਏ ਆ।
ਔਰ ਉੱਥੇ ਜਿਹੜੇ ਐਕਸਪਰਟ ਲਿਆਂਦੇ ਗਏ ਸੀ ਗੇਟ ਖੋਲ੍ਹਣ ਵਾਲੇ, ਉਹਨਾਂ ਚੋਂ ਵੀ ਇੱਕ ਦੀ ਮੌਤ ਹੋਈ ਆ ਤੇ ਕੁਝ ਨੂੰ ਹੈਲੀਕਾਪਟਰ ਰਾਹੀਂ ਬਾਹਰ ਕੱਢਿਆ ਗਿਆ।
ਜੀ। ਹੂੰ
ਲੇਕਿਨ ਸਵਾਲ ਇਹ ਆ ਕਿ ਜਿਹੜੇ ਲੋਹੇ ਦੇ ਗੇਟ ਨੇ, ਉਹਨਾਂ ਨੂੰ ਇਹ ਜਿਹੜੇ ਪ੍ਰਬੰਧਕ ਨੇ ਬੋਰਡ ਤੇ, ਜਿਹੜੇ ਡੈਮ ਦੇ, ਮਾਧੋਪੁਰ ਹੈਡ ਦੇ, ਇਹਨਾਂ ਲੋਕਾਂ ਨੇ ਉਹ ਗੇਟ ਜਿਹੜੇ ਸੀ ਪਹਿਲਾਂ ਉਹਨਾਂ ਨੂੰ ਚੈੱਕ ਕਿਉਂ ਨਹੀਂ ਕੀਤਾ?
ਜੀ। ਹੂੰ
ਆਫ ਸੀਜ਼ਨ ਉਹ ਚਾਲੂ ਕਿਉਂ ਨਹੀਂ ਕੀਤੇ?
ਕੀਤੇ ਗਏ, ਬਿਲਕੁਲ।
ਚੈੱਕ ਕਿਉਂ ਨਹੀਂ ਕੀਤੇ?
ਹੂੰ
ਉਹ ਗੇਟ ਕਿਉਂ ਟੁੱਟੇ? ਇਹ ਇਹਦਾ ਜਵਾਬ ਦੇਣ। ਫਿਰ ਉਹ ਪਾਣੀ ਜਿਹੜਾ ਸੀ ਉਹ 10-10 ਫੁੱਟ ਉੱਤੋਂ ਦੀ ਚੱਲਿਆ ਔਰ ਜਿਹੜਾ ਦਫ਼ਤਰ ਹੈ ਮਾਧੋਪੁਰ ਹੈਡ ਦਾ, ਉਸ ਦਫ਼ਤਰ ਦੇ ਵਿੱਚ ਰਾਤੀ ਅਸੀਂ ਗਏ ਆ, ਉੱਥੇ ਕੋਈ ਬੰਦਾ ਨਹੀਂ ਤੇ ਗਾਰ ਜੰਮੀ ਸੀ, ਉਹ ਮੈਂ ਵੀਡੀਓ ਬਣਾ ਕੇ ਪਾਈਆਂ ਨੇ।
ਜੀ। ਹੂੰ ਜੀ।
ਔਰ ਜਿਹੜੀ ਨਹਿਰ ਹੈ ਉਹ ਉੱਥੋਂ ਜਿਹੜਾ ਮੇਨ ਹੈਡ ਹੈ ਮਾਧੋਪੁਰ ਵਾਲਾ, ਉਹ ਨਹਿਰ ਅਪਰ ਭਾਰੀ ਦਬਾਅ, ਉਸ ਨਹਿਰ ਦਾ ਜਿਹੜਾ ਪੁਲ ਆ ਉਹ ਬੈਠ ਗਿਆ, ਕਿਉਂਕਿ 15-15 ਫੁੱਟ ਤੇ ਉੱਥੇ ਜਿਹੜੇ ਹੈਗੇ ਨੇ ਪਾਣੀ ਦੇ ਵਿੱਚ ਉੱਤੋਂ ਰੁੜ ਕੇ ਆਏ ਦਰਖਤ ਆਏ ਜਾਂ ਸਰਕੰਡਾ ਵਗੈਰਾ ਕੋਈ ਵੀ ਚੀਜ਼ ਜਾਲਾ ਰੁੜ ਕੇ ਆਇਆ, ਉਹ ਅਜੇ ਤੱਕ ਫਸਿਆ, ਉਹਦੀ ਸਫਾਈ ਨਹੀਂ ਕੀਤੀ ਗਈ।
ਹੂੰ ਹੂੰ ਜੀ ਜੀ। ਹੂੰ
ਇਸੇ ਤਰ੍ਹਾਂ ਸ਼ਾਹਪੁਰ ਕੰਢੀ ਦਾ ਪਾਣੀ ਜਿਹੜਾ ਉਹ ਵੀ ਇੱਕਦਮ ਛੱਡਿਆ ਗਿਆ ਔਰ ਉਹ ਪਾਣੀ ਛੱਡਣ ਦੇ ਨਾਲ ਦਰਿਆ, ਦੂਸਰਾ ਦਰਿਆ ਜਿਹੜਾ ਉਹ ਇੱਕ ਬਣ ਗਿਆ।
ਹੂੰ
ਜਿਹੜੀਆਂ ਜ਼ਮੀਨਾਂ ਲੋਕਾਂ ਦੀਆਂ ਮਾਲਕੀ ਜ਼ਮੀਨਾਂ, ਝੋਨੇ ਲੱਗੇ, ਮੋਟਰਾਂ ਲੱਗੀਆਂ, ਉਹ ਜ਼ਮੀਨਾਂ ਉਹਨਾਂ ਦੀਆਂ ਬਰਬਾਦ ਹੋ ਗਈਆਂ।
ਬਿਲਕੁਲ
ਮੈਂ ਮੌਕੇ ਤੇ ਜਾ ਕੇ ਉਹ ਵੀਡੀਓ ਬਣਾ ਕੇ ਆਇਆ, ਉਦੋਂ ਉੱਥੇ ਤੇ ਨਹੀਂ ਜਾ ਗਿਆ, ਥੋੜ੍ਹੀ ਜਿਹੀ ਦੂਰੋਂ ਬਣਾਈ ਆ, ਲੇਕਿਨ ਉਹ ਵੀਡੀਓ ਬਣਾਤੀਆਂ ਤੇ ਲੋਕਾਂ ਦੇ ਬਿਆਨ ਜਿਹੜੇ ਨੇ ਉਹ ਸਾਡੇ ਚੈਨਲ ਦੇ ਉੱਤੇ ਉਹ ਚੱਲ ਚੁੱਕੇ ਨੇ, ਬਲਦੇਵ ਸਿੰਘ ਸਰਸਾ ਦੇ ਚੈਨਲ ਦੇ ਉੱਤੇ, ਉਹ ਤੁਸੀਂ ਵੇਖ ਸਕਦੇ ਹੋ।
ਹੋ ਗਿਆ। ਹੂੰ ਬਿਲਕੁਲ ਜੀ।
ਅਗਲੀ ਗੱਲ ਹੁਣ ਸੁਣ ਲਓ, ਤੁਸੀਂ ਕੋਈ ਸਵਾਲ ਕਰਨਾ ਤੇ ਕਰ ਲਓ ਪਹਿਲਾਂ।
ਹੂੰ ਬਿਲਕੁਲ। ਸੋ ਭਾਈ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਤੁਸੀਂ ਮਾਧੋਪੁਰ ਦੇ ਹੈੱਡ ਕੁਆਟਰ ਤੇ ਗਏ ਸੀ, ਉੱਥੇ ਅਧਿਕਾਰੀ ਨਹੀਂ, ਲਗਾਤਾਰ ਪਾਣੀ ਦਾ ਵਾਧਾ ਹੋ ਰਿਹਾ ਹੈ ਤੇ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਡੈਮ ਤੋਂ ਹੋਰ ਪਾਣੀ ਜਿਹੜਾ ਹੈ ਵੱਧਦਾ ਹੈ ਤੇ ਜੇਕਰ ਉੱਥੇ ਅਧਿਕਾਰੀ ਮੌਜੂਦ ਨਹੀਂ ਹੋਣਗੇ ਜਾਂ ਉਹਨਾਂ ਦੇ ਵੱਲੋਂ ਕੋਈ ਪ੍ਰਬੰਧ ਨਹੀਂ ਕੀਤੇ ਜਾ ਰਹੇ ਤਾਂ ਆਉਣ ਵਾਲੇ ਦਿਨਾਂ 'ਚ ਹੋਰ ਨੁਕਸਾਨ ਹੋ ਸਕਦਾ ਹੈ।
ਜਦੋਂ ਗੇਟ ਹੀ ਟੁੱਟ ਗਿਆ, ਉਹ ਪਾਣੀ ਨਹਿਰਾਂ ਦੇ ਵਿੱਚ ਹੁਣ ਕਿਸ ਤਰ੍ਹਾਂ ਹੋਏਗਾ?
ਹੂੰ
ਉਹ ਨਹਿਰਾਂ ਦੇ ਵਿੱਚ ਤੇ ਬਦਲਿਆ ਨਹੀਂ ਜਾਏਗਾ, ਉਹ ਪਾਣੀ ਦਾ ਆਪਣੇ ਰੁਖ ਨੂੰ ਆਪਣੇ ਹਿਸਾਬ ਨਾਲ ਚੱਲੇਗਾ। ਉੱਥੇ ਅੱਜ ਗੇਟ ਹੀ ਨਹੀਂ, ਜਿਹੜੇ ਗੇਟ ਹੀ ਰੁੜ ਗਏ ਨੇ, ਲੋਹੇ ਦੇ ਗੇਟ ਜਦੋਂ ਰੁੜ ਗਏ ਆ ਤੇ ਉੱਥੇ ਹੁਣ ਅਧਿਕਾਰੀ ਜਿਹੜੇ ਨੇ ਉਹ ਅੱਜ ਜਿਸ ਤਰ੍ਹਾਂ ਹੁਣ ਪੰਜਾਬ ਸਰਕਾਰ ਵੱਲੋਂ ਅੱਜ ਇੱਥੇ ਅਜਨਾਲੇ ਦੇ ਵਿੱਚ ਵੀ ਕੁਝ ਕੇਂਦਰ ਸਰਕਾਰ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਕੋਈ ਬੰਦੇ ਭੇਜੇ ਗਏ, ਕੋਈ ਟੀਮ ਭੇਜੀ ਆ, ਜਿਨ੍ਹਾਂ ਦੀ ਆਵ ਭਗਤ ਵਿੱਚ ਸਾਡੇ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਉੱਥੇ ਬੈਠੇ ਸਨ।
ਰੁੜ ਗਏ। ਹੂੰ ਹੂੰ ਹੂੰ
ਔਰ ਅੱਜ ਜਿਸ ਤਰ੍ਹਾਂ ਲੋਕ ਪਾਣੀ ਦੇ ਵਿੱਚ ਘਿਰੇ ਹੋਏ ਨੇ, ਮਾਲ ਪਸ਼ੂ ਰੁੜ ਗਿਆ, ਇਹਨਾਂ ਦਾ ਫਰਜ਼ ਬਣਦਾ ਸੀ ਕਿ ਜੇ ਪਾਣੀ ਛੱਡਣਾ ਹੈ ਤੇ ਇਹ ਚੇਤਾਵਨੀ ਦਿੰਦੇ, ਇਹ ਟੀਵੀ ਚੈਨਲਾਂ ਤੇ, ਇਹ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਸੁਚੇਤ ਕਰਦੇ ਵੀ ਭਾਈ ਤੁਸੀਂ ਆਪਣਾ ਡੰਗਰ ਵੱਛਾ ਇੱਥੋਂ ਖੋਲ ਕੇ ਲੈ ਜਾਓ, ਆਹ ਫਲਾਣੇ ਫਲਾਣੇ ਇਲਾਕੇ ਜਿਹੜੇ ਨੇ ਉਹਨਾਂ ਇਲਾਕਿਆਂ ਦੇ ਵਿੱਚ ਪਾਣੀ ਆ ਸਕਦਾ।
ਹੂੰ ਦਿੰਦੇ, ਬਿਲਕੁਲ। ਹੂੰ ਲੈ ਜਾਓ। ਹੂੰ
ਜਿਹੜੀ ਨਹਿਰ ਦੇ ਵਿੱਚ ਪਾਣੀ ਪਠਾਨਕੋਟ ਵਾਲੀ ਚ ਆਇਆ, ਉਹ ਜੇਕਰ ਨਹਿਰ ਉੱਥੋਂ ਤੋੜੀ ਗਈ ਆ, ਜੇ ਨਹਿਰ ਨਾ ਤੋੜਦੇ ਤੇ 10 ਪਿੰਡਾਂ ਦਾ ਉੱਥੇ ਨਾਮੋ ਨਿਸ਼ਾਨ ਖਤਮ ਹੋ ਜਾਣਾ ਸੀ, ਉਹ ਨਹਿਰ ਜੇ ਨਾ ਕੱਟੀ ਜਾਂਦੀ ਤਾਂ।
ਹੂੰ ਜੀ।
ਸੋ ਇਸ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਮੈਂ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਪੰਜਾਬ ਨੂੰ ਜਿਸ ਤਰੀਕੇ ਦੇ ਨਾਲ ਉਜਾੜਿਆ ਜਾ ਰਿਹਾ ਹੈ, ਇਹਦਾ ਸਿਰਫ ਇੱਕੋ ਇੱਕ ਮਕਸਦ ਹੈ ਕੇਂਦਰ ਦਾ ਕਿ ਪੰਜਾਬ ਦੇ ਲੋਕ ਸਾਨੂੰ ਕੇਂਦਰ ਨੂੰ ਚੈਨ ਨਾਲ ਜੀਣ ਨਹੀਂ ਦਿੰਦੇ। ਇਹ ਉਹ ਲੋਕ ਨੇ ਜਿਨ੍ਹਾਂ ਲੋਕਾਂ ਨੇ ਮੁਗਲਾਂ ਦਾ ਟਾਕਰਾ ਕੀਤਾ, ਇਹ ਉਹ ਲੋਕ ਨੇ ਜਿਨ੍ਹਾਂ ਨੇ ਅੰਗਰੇਜ਼ਾਂ ਦਾ ਟਾਕਰਾ ਕੀਤਾ, ਇਹ ਉਹ ਲੋਕ ਨੇ ਜਿਨ੍ਹਾਂ ਨੇ ਐਮਰਜੈਂਸੀ ਦਾ ਟਾਕਰਾ ਕੀਤਾ, ਇਹ ਉਹ ਲੋਕ ਨੇ ਜਿਨ੍ਹਾਂ ਨੇ ਹੁਣ ਤੱਕ ਕਦੇ ਵੀ ਪਿੱਛੇ ਨਹੀਂ ਹਟੇ। ਤੇ ਚਾਹੇ ਉਹ ਕਾਲੇ ਕਾਨੂੰਨਾਂ ਦੀ ਗੱਲ ਹੋਵੇ ਜਾਂ ਹੋਰ ਮਸਲੇ ਹੋਣ, ਤੇ ਉਹਨਾਂ ਨੂੰ ਲੈ ਕੇ ਇਹ ਦਿੱਲੀ ਨੂੰ ਘੇਰੀ ਰੱਖਦੇ ਨੇ। ਤੇ ਉਹਨਾਂ ਨੂੰ ਇਹ ਆਪਣੀ ਪੰਜਾਬ ਦੇ ਲੋਕ ਹੁਣ ਪੂਰੇ ਭਾਰਤ ਦੇ ਕਿਸਾਨਾਂ ਨੂੰ ਜਗਾਉਣ ਜਾ ਰਹੇ ਨੇ ਔਰ ਕੁਝ ਜਗਾ ਵੀ ਦਿੱਤਾ ਤੇ ਅੱਗੇ ਇਹਨਾਂ ਦਾ ਕੰਮ ਜਾਰੀ ਆ।
ਜੀ। ਹੂੰ
ਤੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਖਤਮ ਕਰੋ ਕਿ ਆਰਥਿਕ ਪੱਖੋਂ ਇਹ ਲੋਕ ਖਤਮ ਹੋ ਜਾਣ ਤੇ ਇਹ ਸੰਘਰਸ਼ ਕਰਨ ਜੋਗੇ ਰਹਿਣ ਹੀ ਨਾ।
ਹੂੰ ਖਤਮ ਹੋ ਜਾਏ।
ਇਹਦੇ ਪਿੱਛੇ ਇੱਕ ਸਾਜ਼ਿਸ਼ ਆ। ਮੈਂ ਇਹ ਗੱਲਾਂ ਕਹਿਤੀਆਂ ਨੇ, ਮੈਨੂੰ ਇਹਦਾ ਕੋਈ ਵੀ ਖਮਿਆਜਾ ਭੁਗਤਣਾ ਪਵੇ, ਮੈਨੂੰ ਕੋਈ ਪਰਵਾਹ, ਮੈਨੂੰ ਕੋਈ ਡਰ, ਮੈਨੂੰ ਕੋਈ ਭੈ ਨਹੀਂ, ਕਿਉਂਕਿ ਮੈਂ ਲੋਕਾਂ ਦੇ ਸਾਹਮਣੇ ਤੁਹਾਡੇ ਚੈਨਲ ਦੇ ਰਾਹੀਂ ਇਹ ਸੱਚ ਬਿਆਨ ਕੀਤਾ ਹੈ।
ਜੀ। ਹੂੰ
ਇਹ ਮੇਰੀ ਰਿਕਾਰਡਿੰਗ ਸੰਭਾਲ ਕੇ ਰੱਖਿਓ।
ਬਿਲਕੁਲ ਜੀ। ਸੋ ਭਾਈ ਸਾਹਿਬ, ਇੱਕ ਪਾਸੇ ਜਿਸ ਤਰੀਕੇ ਨਾਲ ਲਗਾਤਾਰ ਤੁਸੀਂ ਵੀ ਕੇਂਦਰ ਸਰਕਾਰ ਤੇ ਨਿਸ਼ਾਨੇ ਜਿਹੜੇ ਉਹ ਸਾਧ ਰਹੇ ਹੋ, ਤਾਂ ਇਹ ਸੁਭਾਵਿਕ ਸਾਰਿਆਂ ਨੂੰ ਨਜ਼ਰ ਆ ਰਿਹਾ ਹੈ ਕਿ ਇੱਕ ਦੇਸ਼ ਦਾ ਇੱਕ ਸੂਬਾ ਤਕਰੀਬਨ ਤਕਰੀਬਨ ਰੁੜ ਗਿਆ ਹੋਵੇ ਤੇ ਅਜੇ ਤੱਕ ਪ੍ਰਧਾਨ ਮੰਤਰੀ ਦੇ ਵੱਲੋਂ ਜਾਂ ਗ੍ਰਹਿ ਮੰਤਰੀ ਦੇ ਵੱਲੋਂ ਕੋਈ ਦੌਰਾ ਨਾ ਹੋਵੇ, ਹਾਲਾਂਕਿ ਕੋਈ ਬਿਆਨ ਤੱਕ ਨਾ ਆਵੇ। ਸੋ ਸਿੱਧੇ ਤੌਰ ਤੇ ਜ਼ਿਆਦਤੀ ਹੈ ਪੰਜਾਬ ਦੇ ਨਾਲ।
ਮੈਂ ਤੁਹਾਨੂੰ ਬੇਨਤੀ ਜਿਹੜੀ ਕੀਤੀ ਐਵੇਂ ਨਹੀਂ ਕੀਤੀ। ਅੱਜ ਹੁਣ ਜਿਸ ਤਰੀਕੇ ਨਾਲ ਜਿਹੜੇ ਪਿੰਡਾਂ ਦੇ ਵਿੱਚ ਪਾਣੀ, ਪਿੰਡਾਂ ਦੇ ਕਨੈਕਸ਼ਨ ਟੁੱਟ ਗਏ ਨੇ।
ਹੂੰ
ਮੇਰਾ ਪਿੰਡ ਸਾਰੰਗਦੇਵ ਅਜਨਾਲਾ ਤਹਿਸੀਲ ਦੇ ਵਿੱਚ ਹੈ, ਖਾਨਵਾਲ, ਮਤਲਬ ਕਿ ਮੈਂ ਕਿੰਨੇ ਕੁ ਦੀ ਗਿਣਤੀ ਕਰਾਂਗਾ, ਸੈਂਕੜੇ ਪਿੰਡ ਨੇ ਜਿਹੜੇ ਕਿ ਅਜਨਾਲਾ ਤਹਿਸੀਲ ਦੇ, ਰਮਦਾਸ, ਡੇਰਾ ਬਾਬਾ ਨਾਨਕ, ਦੀਨਾਨਗਰ, ਗੁਰਦਾਸਪੁਰ, ਪਠਾਨਕੋਟ, ਇਹਨਾਂ ਪਿੰਡਾਂ ਦੇ ਜ਼ਿਲ੍ਹਿਆਂ ਦੇ ਜਿਹੜੇ ਪਿੰਡ ਨੇ ਤਹਿਸੀਲਾਂ ਦੇ, ਉਹਨਾਂ ਪਿੰਡਾਂ ਦੇ ਕਨੈਕਸ਼ਨ ਬਾਹਰਲੀਆਂ ਸੜਕਾਂ ਟੁੱਟ ਗਏ।
ਕਰਾਂਗੇ, ਹਾਂਜੀ। ਹੂੰ ਬਨਾਨਕ ਦੇ, ਹਾਂਜੀ।
ਸੜਕਾਂ ਜਿਹੜੀਆਂ ਨੇ ਉਹਨਾਂ ਦੇ ਥੱਲਿਓਂ ਪਾਣੀ ਦੇ ਨਿਕਾਸ ਨਹੀਂ ਰੱਖੇ ਗਏ, ਪੁਲੀਆਂ ਨਹੀਂ ਹੈਗੀਆਂ ਤੇ ਉਹ ਪੁਲੀਆਂ ਨਾ ਹੋਣ ਕਰਕੇ ਸੜਕਾਂ ਜਿਹੜੀਆਂ ਨੇ ਟੁੱਟ ਗਈਆਂ ਨੇ।
ਹੂੰ
ਅੱਜ ਪਿੰਡਾਂ ਦੇ ਵਿੱਚ ਜਿਹੜੇ ਟਰੈਕਟਰ ਟਰਾਲੀਆਂ ਵਾਲੇ ਰਸਤਾ ਲੈ ਕੇ ਜਾ ਰਹੇ ਨੇ, ਉਹਨਾਂ ਦਾ ਕੋਈ ਪ੍ਰਬੰਧ ਨਹੀਂ, ਉੱਥੇ ਸਰਕਾਰ ਵੱਲੋਂ ਕੋਈ ਅਗਨ ਬੋਰਡ ਦਾ ਪ੍ਰਬੰਧ ਨਹੀਂ ਕੀਤਾ ਗਿਆ। ਤੇ ਜਿਹੜੇ ਪਿੰਡਾਂ ਦੇ ਕਨੈਕਸ਼ਨ ਟੁੱਟ ਗਏ ਤੇ ਉਸ ਤੋਂ ਅੱਗੇ ਜਿਹੜੇ ਡੇਰਿਆਂ ਵਾਲੇ ਨੇ, ਜਿਹੜੇ ਆਪਣੇ ਫਾਰਮਾਂ ਦੇ ਵਿੱਚ ਜਿਨ੍ਹਾਂ ਨੇ ਮਕਾਨ ਬਣਾਏ ਨੇ, ਉਹਨਾਂ ਦੀ ਤੇ ਉਦੋਂ ਵੀ ਵੱਡੀ ਸਮੱਸਿਆ ਹੈ।
ਜੀ। ਹੂੰ ਹੂੰ
ਉਹ ਕੀ ਹੈ ਕਿ ਉਹ ਕੋਠਿਆਂ ਦੇ ਉੱਤੇ ਚੜ੍ਹ ਗਏ ਆ।
ਬਿਲਕੁਲ।
ਉਹਨਾਂ ਦੇ ਨਾਕ ਤੇ ਉਹਨਾਂ ਕੋਲ ਪਾਣੀ ਪੀਣ ਨੂੰ ਆ, ਨਲਕੇ ਹੁਣ ਹੈ ਨਹੀਂ।
ਹੈ ਨਹੀਂ।
ਵੈਸੇ ਵੀ ਜਿਹੜੇ ਬੋਰ, ਜਿਹੜੇ ਟਿਊਬਵੈੱਲ ਲੱਗੇ ਸੀ, ਸਮਰਸੀਬਲ ਲੱਗੇ ਸੀ, ਉਹ ਪਾਣੀ ਉਹਨਾਂ 'ਚ ਗਾਰ ਆ ਰਹੀ ਆ।
ਜੀ। ਹਾਂਜੀ।
ਜਿੱਥੇ ਟਰੈਕਟਰ ਨਾਲ, ਜਨਰੇਟਰ ਨਾਲ ਚਲਾ ਕੇ ਮੋਟਰਾਂ ਦਾ ਪ੍ਰਬੰਧ ਕੀਤਾ ਗਿਆ, ਉੱਥੇ ਵੀ ਨਹੀਂ ਪਾਣੀ ਸਾਫ਼ ਆ ਰਿਹਾ। ਤੇ ਜਿੱਥੇ ਚੱਲ ਹੀ ਨਹੀਂ ਸਕਦੀਆਂ, ਉੱਥੇ ਪੀਣ ਵਾਲਾ ਪਾਣੀ ਨਹੀਂ, ਉਹ ਕੋਠਿਆਂ ਤੇ ਲੋਕ ਚੜ੍ਹੇ ਨੇ। ਔਰ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਨੇ, ਉਹਨਾਂ ਨੂੰ ਜਦੋਂ ਕੋਈ ਮਤਲਬ ਕਿ ਵਾਸ਼ਰੂਮ ਜਾਂ ਉਹਨਾਂ ਨੂੰ ਟਾਇਲਟ ਦੀ ਮਤਲਬ ਕਿ ਹਰਕਤ ਹੋਏਗੀ ਤੇ ਉਹ ਕਿੱਥੇ ਜਾਣਗੀਆਂ?
ਕਿੱਥੇ ਜਾਣਗੇ? ਬਿਲਕੁਲ।
ਉਹ ਜੇ ਕਿਸੇ ਨੂੰ ਬਿਮਾਰ ਹੁੰਦਾ, ਉਹ ਕਿੱਥੇ ਜਾਵੇਗਾ? ਮਾਲ ਡੰਗਰ ਬਹੁਤ ਜ਼ਿਆਦਾ ਰੁੜ੍ਹ ਗਿਆ, ਪੱਕੀਆਂ ਫਸਲਾਂ ਜਿਹੜੀਆਂ ਵੱਢਣ ਵਾਲੀਆਂ ਸੀ ਉਹ ਬਰਬਾਦ ਹੋ ਗਈਆਂ। ਇਹ ਜਿਹੜਾ ਪਾਣੀ ਆ ਕੁਝ ਦਿਨਾਂ ਨੂੰ ਲੱਥੇਗਾ, ਉਸ ਤੋਂ ਬਾਅਦ ਜਿਹੜਾ ਪਸ਼ੂ ਮਰਿਆ ਉਹਨਾਂ ਦੀ ਮੁਸ਼ਕ, ਫਸਲਾਂ ਦੀ ਮੁਸ਼ਕ ਜਿਹੜੀ ਆ ਉਹ ਮਹਾਂਮਾਰੀ ਫੈਲੇਗੀ। ਔਰ ਇਹ ਜਿਹੜਾ ਨੁਕਸਾਨ ਆ ਬਹੁਤ ਵੱਡੇ ਪੱਧਰ ਤੇ ਆ। ਔਰ ਅੱਜ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਉਹ ਜਾ ਰਹੀਆਂ ਨੇ ਤੇ ਕੁਝ ਪਿੰਡਾਂ ਦੇ ਵਿੱਚ ਐਸੇ ਲੋਕ ਵੀ ਨੇ ਕਿ ਜਿਹੜੇ ਇਸ ਜਿਹੜਾ ਦੁਖਾਂਤ ਆ ਉਹਦਾ ਨਜਾਇਜ਼ ਫਾਇਦਾ ਵੀ ਉਠਾ ਰਹੇ ਨੇ।
ਜੀ।
ਇੱਥੇ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ, ਖਾਸ ਕਰਕੇ ਬਾਹਰਲੇ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਆਉਣ ਵਾਲੇ ਸਮੇਂ 'ਚ ਜਿਨ੍ਹਾਂ ਦੀਆਂ ਜ਼ਮੀਨਾਂ ਬਰਬਾਦ ਹੋ ਗਈਆਂ ਉਹਨਾਂ ਬਾਰੇ ਸੋਚਣਾ ਪਊ। ਜਿਨ੍ਹਾਂ ਨੇ ਕਣਕਾਂ ਬੀਜਣੀਆਂ ਉਹਨਾਂ ਨੂੰ ਬੀਜ ਤੇ ਖਾਦ ਦੀ ਲੋੜ, ਉਹਨਾਂ ਨੂੰ ਟਰੈਕਟਰਾਂ ਦੇ ਡੀਜ਼ਲ ਦੀ ਲੋੜ, ਉਹਨਾਂ ਨੂੰ ਮਜ਼ਦੂਰਾਂ ਦੀ ਹਰ ਚੀਜ਼ ਦੀ ਜਿਹੜੀ ਆ ਲੋੜ ਪੈਣੀ ਆ।
ਜੀ।
ਬੜੇ ਵੱਡੇ ਪੱਧਰ ਦੇ ਉੱਤੇ ਕੰਮ ਜਿਹੜਾ ਇਹ ਚੱਲਣਾ। ਤੇ ਮੈਂ ਬੇਨਤੀ ਕਰਾਂਗਾ ਕਿ ਐਵੇਂ ਕਿਸੇ ਨੂੰ ਜਿਹੜਾ ਉਹ ਪੈਸਾ ਜਾਂ ਅਨਾਜ ਐਵੇਂ ਕੋਈ ਆਪੇ ਬਣੀਆਂ ਸੰਸਥਾਵਾਂ ਲੋਕਾਂ ਤੋਂ ਉਹਨਾਂ ਨੂੰ ਫੰਡ ਨਾ ਦਿੱਤਾ ਜਾਵੇ।
ਜੀ।
ਬੜਾ ਸੋਚ ਸਮਝ ਕੇ ਫੰਡ ਜਿਹੜਾ ਉਹ ਮੁਹੱਈਆ ਕਰਾਇਆ ਜਾਵੇ ਔਰ ਲੋਕਾਂ ਤੱਕ, ਜਿਹੜੇ ਪੀੜਤ ਲੋਕ ਨੇ ਉਹਨਾਂ ਤੱਕ ਜਿਹੜੀ ਆ ਸਹਾਇਤਾ ਪਹੁੰਚ ਸਕੇ। ਇਹ ਮੇਰੀ ਤੁਹਾਡੇ ਚੈਨਲ ਦੇ ਰਾਹੀਂ ਬੇਨਤੀ ਹੈ।
ਬਿਲਕੁਲ। ਜੀ, ਸੋ ਹਾਲਾਂਕਿ ਜਿੱਥੇ ਸਮਾਜ ਸੇਵੀ ਸੰਸਥਾਵਾਂ ਆਪਣੇ ਪੱਧਰ ਤੇ ਲੱਗੀਆਂ ਨੇ, ਲੋਕ ਇੱਕ ਦੂਸਰੇ ਦਾ ਸਾਥ ਦੇ ਰਹੇ ਆ। ਜਿਸ ਵੇਲੇ ਤੁਸੀਂ ਉਹਨਾਂ ਪਿੰਡਾਂ ਦਾ ਦੌਰਾ ਕਰਨ ਗਏ, ਉਹਨਾਂ ਹਲਕਿਆਂ ਦਾ ਤੁਸੀਂ ਜਿਸ ਵੇਲੇ ਦੌਰਾ ਕੀਤਾ, ਆਮ ਲੋਕਾਂ ਦੇ ਨਾਲ ਤੁਸੀਂ ਗੱਲਬਾਤ ਕੀਤੀ ਹੋਏਗੀ, ਕੀ ਆਮ ਆਦਮੀ ਪਾਰਟੀ ਦੇ ਇਸ ਵੇਲੇ ਦੇ ਪ੍ਰਬੰਧ ਨੇ, ਕਿਹੋ ਜਿਹਾ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ, ਕਿੰਨੇ ਕੁ ਰਾਹਤ ਕੈਂਪ ਅਜਨਾਲੇ ਵਾਲੇ ਪਾਸੇ ਹੁਣ ਤੱਕ ਬਣ ਗਏ ਸਰਕਾਰ ਦੇ ਵੱਲੋਂ?
ਮੈਂ ਇਹ ਬੇਨਤੀ ਕਰ ਦਿੰਦਾ ਕਿ ਸਰਕਾਰ ਵੱਲੋਂ ਅੱਜ ਤੱਕ ਕੋਈ ਕਿਸੇ ਕਿਸਮ ਦੀ ਕੋਈ ਰਾਹਤ ਜਿਹੜੀ ਆ, ਸਮੱਗਰੀ ਜਿਹੜੀ ਆ ਉਹ ਨਹੀਂ ਪਹੁੰਚੀ।
ਜੀ।
ਜਿਹੜੀਆਂ ਲੋਕ ਸੇਵੀ ਸੰਸਥਾਵਾਂ ਨੇ, ਉਹ ਲੋਕਾਂ ਦੀ ਸੇਵਾ ਕਰਨ ਵਾਲੇ ਜਿਹੜੇ ਲੋਕ ਨੇ, ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ, ਉਹ ਕਰ ਰਹੇ ਨੇ।
ਜੀ। ਜੀ।
ਜਿਸ ਤਰ੍ਹਾਂ ਕਿ ਬਾਬਾ ਬਲਵਿੰਦਰ ਸਿੰਘ ਜੀ ਹਜ਼ੂਰ ਸਾਹਿਬ ਵਾਲੇ, ਹੋਰ ਵੀ ਇਸੇ ਤਰ੍ਹਾਂ ਬਹੁਤ ਸਾਰੇ ਗੁਰਦੁਆਰਿਆਂ ਤੋਂ ਸੇਵਾ, ਆਮ ਪਿੰਡਾਂ ਦੇ ਲੰਗਰਾਂ ਲੋਕ ਜਿਹੜੇ ਨੇ ਉਹ ਸੇਵਾ ਕਰ ਰਹੇ ਨੇ।
ਹੂੰ
ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਜੇ ਸਰਕਾਰ ਹੁੰਦੀ ਤੇ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਸਾਡੇ ਅਜਨਾਲੇ 'ਚ ਇੱਕ ਸੱਕੀ ਨਾਲਾ ਹੈ,
ਜੀ। ਹਾਂਜੀ। ਹੂੰ।
ਜੇ ਉਹ ਸੱਕੀ ਨਾਲੇ ਦੀ ਕੀਤੀ ਹੁੰਦੀ ਖਲਾਈ ਤੇ ਅੱਜ ਜਿਹੜੇ ਪਿੰਡ ਸਾਡੇ ਡੁੱਬ ਰਹੇ ਨੇ ਉਸ ਸੱਕੀ ਨਾਲੇ ਨੇ ਪਾਣੀ ਨੂੰ ਧੂ ਕੇ ਲੈ ਜਾਣਾ ਸੀ।
ਖਲਾਈ। ਹੂੰ। ਹੂੰ।
ਲੇਕਿਨ ਉਹ ਸੱਕੀ ਨਾਲੇ ਦੀ ਅੱਜ ਤੱਕ ਖਲਾਈ ਨਹੀਂ ਕੀਤੀ। ਤੇ ਉਹ ਜਿਵੇਂ ਕਹਿੰਦੇ ਆ ਨਾ ਕਿ ਮੁਰਦੇ ਦੇ ਮੂੰਹ ਦੇ ਵਿੱਚ ਘਿਓ ਪਾਉਣਾ, ਉਹ ਮੁਰਦੇ ਨੂੰ ਕੀ ਫਾਇਦਾ?
ਕਿਉਂ? ਹੂੰ।
ਮੈਂ ਤੁਹਾਨੂੰ ਨਾਂ ਲੈ ਕੇ ਦੱਸਦਾ, ਸੱਕੀ ਨਾਲਾ ਜਿਹੜਾ ਅਜਨਾਲੇ ਵਾਲਾ, ਉੱਥੇ ਨੇਪਾਲ ਪਿੰਡ ਆ, ਨੇਪਾਲ ਦੇ ਉੱਤੇ ਸੱਕੀ ਨਾਲੇ ਦੇ ਉੱਤੇ ਪੁਲ ਆ।
ਬਿਲਕੁਲ ਜੀ। ਹੂੰ।
ਉਸ ਪੁਲ ਦੇ ਵਿੱਚ ਜਿਹੜੀ ਬੂਟੀ ਆ ਪਾਣੀ ਦੇ ਵਿੱਚ ਪੈਦਾ ਹੁੰਦੀ ਆ, ਉਹ ਬੂਟੀ ਇੰਨੀ ਫਸੀ ਸੀ ਵੀ ਉੱਥੇ ਅੱਜ ਦੋ ਪੋਕ ਲਾਈਨਾਂ ਗਈਆਂ ਨੇ।
ਬੋਲਿਆ ਜੀ। ਹੂੰ।
ਜੇ ਇਹ ਪੋਕ ਲਾਈਨਾਂ ਪਹਿਲਾਂ ਸਫਾਈ ਕਰਵਾਉਂਦੇ ਤੇ ਅੱਜ ਉੱਥੇ ਮੁਰਦੇ ਦੇ ਮੂੰਹ 'ਚ ਪਾਣੀ ਪਾਉਂਦੇ ਨੇ, ਜਦੋਂ ਸਭ ਕੁਝ ਬਰਬਾਦ ਹੋ ਰਿਹਾ।
ਹੂੰ। ਕਰਾਉਂਦੀਆਂ, ਬਿਲਕੁਲ ਜੀ। ਸੋ ਭਾਈ ਸਾਹਿਬ, ਜਿਸ ਵੇਲੇ ਜੀ ਬਿਲਕੁਲ।
ਇਹ ਸਰਕਾਰ ਨੇ ਕੁਛ ਨਹੀਂ ਕੀਤਾ।
ਹੂੰ ਹੂੰ।
ਸਰਕਾਰ ਨੇ ਜਾਣ ਬੁੱਝ ਕੇ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ ਪੰਜਾਬ ਨੂੰ ਖਤਮ ਕਰਨ ਦਾ ਧਈਆ ਕੀਤਾ ਹੋਇਆ।
ਜੀ, ਜਿਸ ਸੱਕੀ ਨਾਲੇ ਦੀ ਤੁਸੀਂ ਗੱਲ ਕਰ ਰਹੇ ਹੋ, ਜਿਸ ਵੇਲੇ 1988 ਦੇ ਵਿੱਚ ਹੜ੍ਹ ਦੇ ਹਾਲਾਤ ਬਣੇ ਸੀ, ਉਸ ਵੇਲੇ ਵੀ ਉਸੇ ਸੱਕੀ ਨਾਲੇ ਦੇ ਮੈਨੂੰ ਲੱਗਦਾ ਜ਼ਿਆਦਾ ਜਿਹੜੇ ਹਾਲਾਤ ਆ ਉਹ ਕਾਫੀ ਮਾੜੇ ਹੋਏ ਸੀਗੇ। ਸ਼ਾਇਦ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਤਕਰੀਬਨ ਇੰਨੇ ਸਾਲ ਬੀਤ ਗਏ ਆ ਤੇ ਅਜੇ ਤੱਕ ਸਰਕਾਰ ਦਾ ਜਾਂ ਵੱਖ-ਵੱਖ ਸਰਕਾਰਾਂ ਰਹੀਆਂ, ਕਿਸੇ ਨੇ ਵੀ ਕੋਈ ਧਿਆਨ ਨਹੀਂ ਦਿੱਤਾ।
ਕਿਸੇ ਸਰਕਾਰ ਨੇ ਨਹੀਂ।
ਹੂੰ।
ਲੰਬਾ ਸਮਾਂ ਬਾਦਲਾਂ ਦੀ ਸਰਕਾਰ ਰਹੀ ਆ, 10 ਸਾਲ ਲਗਾਤਾਰ, 7 ਤੋਂ ਲੈ ਕੇ 17 ਤੱਕ ਬਾਦਲਾਂ ਦੀ ਸਰਕਾਰ ਸਮੇਂ ਸੱਕੀ ਨਾਲੇ ਦੀ ਕੋਈ ਖਲਾਈ ਨਹੀਂ ਹੋਈ, ਕਿਉਂਕਿ ਮੈਂ ਸੱਕੀ ਨਾਲਾ ਲੰਘ ਕੇ, ਮੇਰਾ ਪਿੰਡ ਅਜਨਾਲੇ ਤੋਂ 12 ਕਿਲੋਮੀਟਰ ਦੂਰ ਰਾਵੀ ਦਰਿਆ ਦੇ ਕੰਢੇ ਤੇ ਆ।
ਹੂੰ ਜੀ। ਹੂੰ। ਬਿਲਕੁਲ। ਦੂਰ ਆ, ਹਾਂਜੀ। ਹੂੰ।
ਮੇਰੇ ਪਿੰਡ ਦਾ ਨਾਮ ਹੈ ਖਾਨਵਾਲ, ਸਾਰੰਗ ਦੇ ਬੱਲੜਵਾਲ ਲਾਗੇ ਪਿੰਡ ਨੇ।
ਹਾਂਜੀ।
12 ਕਿਲੋਮੀਟਰ ਆ ਅਜਨਾਲੇ ਤੋਂ, ਸੱਕੀ ਨਾਲਾ ਪੁਲ ਲੰਘ ਕੇ ਜਾਣਾ।
ਜੀ।
ਮੈਂ 90 ਦੇ ਵਿੱਚ ਸਰਸੇ ਤੋਂ ਜਾ ਕੇ ਜ਼ਮੀਨ ਲਈ ਆ। 90 ਤੋਂ ਲੈ ਕੇ ਇੱਕ ਵਾਰ ਵੀ ਮੈਂ ਸੱਕੀ ਨਾਲੇ ਦੀ ਖਲਾਈ ਵੇਖੀ ਆਪਣੀਆਂ ਅੱਖਾਂ ਨਾਲ।
ਹੂੰ। ਹੂੰ।
ਇਹ ਹਿਸਾਬ ਲਾ ਲਓ ਵੀ ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਅੱਜ ਤੱਕ ਸੱਕੀ ਨਾਲੇ ਦੀ ਸਫਾਈ ਨਹੀਂ ਹੋਈ।
ਆਈਆਂ ਤੇ ਕਿੰਨੀਆਂ ਗਈਆਂ ਜੀ। ਹੂੰ।
ਸੱਕੀ ਨਾਲਾ ਇੱਕ ਦਰਿਆ 'ਚ ਨਾਲ ਪਾਣੀ ਖਿੱਚ ਕੇ ਲਿਜਾਂਦਾ ਸੀ।
ਲਿਜਾਂਦਾ ਸੀ, ਬਿਲਕੁਲ। ਸੋ ਭਾਈ ਸਾਹਿਬ, ਇਸ ਵੇਲੇ ਦੇ ਜੋ ਹਾਲਾਤ ਬਣੇ ਹੋਏ ਨੇ, ਹਾਲਾਂਕਿ ਸਰਕਾਰਾਂ ਦੇ ਵੱਲੋਂ ਬੇਸ਼ੱਕ ਕੋਈ ਸਾਥ ਨਹੀਂ ਦਿੱਤਾ ਜਾ ਰਿਹਾ, ਆਮ ਲੋਕ ਇੱਕ ਦੂਸਰੇ ਨਾਲ ਖੜੇ ਨੇ। ਇਸ ਦੁੱਖ ਦੀ ਘੜੀ ਤੇ ਤੁਸੀਂ ਜੇ ਆਮ ਲੋਕਾਂ ਨੂੰ ਜਾਂ ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਬਿਲਕੁਲ, ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਾ।
ਜੀ।
ਅਸੀਂ ਹੁਣ ਜਿਸ ਤਰ੍ਹਾਂ ਸਾਡੀ ਹੁਣੇ ਆਨਲਾਈਨ ਮੀਟਿੰਗ, ਤੁਹਾਡਾ ਜਿਹੜਾ ਚੈਨਲ ਹੈ, ਜੋ ਤੁਹਾਡੀ ਮੈਨੂੰ ਕਾਲ ਗਈ ਆ ਤੇ ਮੈਂ ਵਿੱਚੋਂ ਕੱਟ ਕੇ ਉਧਰ ਗੱਲ ਕਰਦਾ ਰਿਹਾ।
ਜੀ ਜੀ। ਹੂੰ ਹੂੰ।
ਸਾਡੀ ਆਨਲਾਈਨ ਮੀਟਿੰਗ ਹੋਈ ਆ ਐਸਕੇਐਮ ਗੈਰ ਰਾਜਨੀਤਿਕ ਦੀ, ਔਰ ਅਸੀਂ ਇਹ ਫੈਸਲਾ ਕੀਤਾ ਹੈ, ਮੈਂ ਹੁਣ ਸਵੇਰੇ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਰਾਵੀ ਦਰਿਆ ਆ, ਇਹਦੇ ਦੀਨਾ ਨਗਰ ਤਹਿਸੀਲ ਦੇ ਵਿੱਚ ਅੱਗੇ ਪਿੰਡ ਇੱਕ ਪੁਲ ਦਾ ਨਾਂ ਹੈ ਕਥਲਨੌਰ,
ਜੀ। ਹਾਂਜੀ।
ਤੇ ਉਹਦੇ ਅੱਗੇ ਨਰੋਟ ਜੈਮਲ ਸਿੰਘ ਥਾਣਾ ਹੈ।
ਓਕੇ ਜੀ।
ਉਹ ਨਰੋਟ ਜੈਮਲ ਸਿੰਘ ਥਾਣੇ ਦੇ ਕੋਲੋਂ ਜਿੱਥੋਂ ਬੰਨ੍ਹ ਟੁੱਟਾ ਹੈ, ਉਹ ਬੰਨ੍ਹ, ਮੈਨੂੰ ਹੁਣ ਫੋਨ ਆਏ ਨੇ ਮੇਰੇ ਪਾਰਟੀ ਜਥੇਬੰਦੀ ਦੇ ਵਰਕਰਾਂ ਦੇ ਵੀ ਇੱਥੇ ਆਓ ਤੇ ਆਪਾਂ ਇਹਨੂੰ ਸਵੇਰੇ ਉਸ ਬੰਨ੍ਹ ਨੂੰ ਬੰਨ੍ਹਣ ਦੀ ਕੋਸ਼ਿਸ਼ ਕਰੀਏ।
ਹਾਂਜੀ। ਹੂੰ
ਜੇਕਰ ਉਹ ਬੰਨ੍ਹ ਨਾ ਬੰਨਿਆ ਗਿਆ ਤੇ ਫੇਰ ਹਜ਼ਾਰਾਂ ਏਕੜ ਜ਼ਮੀਨ ਬਰਬਾਦ ਹੋਣੀ ਆ।
ਹੂੰ ਹੂੰ
ਦਰਿਆ ਨੇ ਆਪਣਾ ਨਵਾਂ ਰਸਤਾ ਜਿਹੜਾ ਉਹ ਅਖਤਿਆਰ ਕਰ ਲੈਣਾ, ਪਹਿਲੇ ਨੂੰ ਛੱਡ ਦੇਣਾ, ਕਿਉਂਕਿ ਜਿੰਨੀ ਤੇਜ਼ੀ ਨਾਲ ਉੱਥੋਂ ਪਾਣੀ ਚੱਲ ਰਿਹਾ ਉਹ ਸੜਕ ਨੇ ਰੋਕਿਆ, ਤੇ ਜੇਕਰ ਉਹ ਸੜਕ ਟੁੱਟ ਗਈ ਉੱਥੇ ਫਿਰ ਬਰਬਾਦੀ ਬਹੁਤ ਵੱਡੇ ਪੱਧਰ ਤੇ ਹੋਣੀ ਆ।
ਲਵ ਹੂੰ ਜੀ। ਹੂੰ
ਜਿਸ ਕਰਕੇ ਸਾਡੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ, ਮੈਂ ਆਪਣੀ ਜਥੇਬੰਦੀ ਵੱਲੋਂ ਸਵੇਰੇ ਜਿਹੜਾ ਉਹ ਨਰੋਟ ਜੈਮਲ ਸਿੰਘ ਥਾਣਾ ਜਿਹੜਾ ਰਾਵੀ ਦਰਿਆ ਦੇ ਉੱਤੇ ਜਿਹੜਾ ਬੰਨ੍ਹ ਟੁੱਟਿਆ, ਉੱਥੇ ਜਿਹੜਾ ਉਹ ਮੈਂ ਜਾ ਰਿਹਾ ਤੇ ਉੱਥੇ ਅਸੀਂ ਸਵੇਰੇ ਉਹਨੂੰ ਸ਼ੁਰੂ ਕਰਾਂਗੇ।
ਹੂੰ ਜੀ।
ਇਸੇ ਤਰ੍ਹਾਂ ਜਿੱਥੇ ਜਿੱਥੇ ਕਿ ਇਹਦੀ ਕੋਈ ਜ਼ਰੂਰਤ ਹੈ, ਕੱਲ ਮੈਂ ਜਿਹੜਾ ਢਿਲਵਾਂ ਆ ਜਿਹੜੇ ਡੇਰੇ ਅੱਜ ਬੜੇ ਕਹਿੰਦੇ ਨੇ ਕਿ ਰਾਧਾ ਸਵਾਮੀ ਜਿਹੜੇ ਨੇ ਇਹ ਜੀ ਲੋਕਾਂ ਦੀ ਸੇਵਾ ਕਰ ਰਹੇ ਨੇ।
ਜੀ। ਹੂੰ
ਅੱਜ ਇੱਕ ਕਾਂਗਰਸੀ ਲੀਡਰ ਦਾ ਬਿਆਨ ਆਇਆ ਕਿ ਮੈਂ ਰਾਧਾ ਸਵਾਮੀਆਂ ਨੂੰ ਫੋਨ ਕੀਤਾ ਤੇ ਉਹ ਲੰਗਰ ਲੈ ਕੇ ਉਸੇ ਵੇਲੇ ਆ ਗਿਆ।
ਜੀ। ਹੂੰ
ਪਰ ਰਾਧਾ 8 ਜ਼ਿਲ੍ਹਿਆਂ ਦੇ ਵਿੱਚ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਲਪੇਟ 'ਚ 8 ਕੁ ਜ਼ਿਲ੍ਹੇ ਆਏ ਨੇ, ਪਰ ਇਹਨਾਂ ਦੇ ਵਿੱਚ 3 ਜ਼ਿਲ੍ਹੇ ਰਾਧਾ ਸਵਾਮੀਆਂ ਦੀ ਬਦੌਲਤ ਜਿਹੜੇ ਨੇ ਉਹ ਢੋਰੇ ਨੇ, ਡੁੱਬ ਰਹੇ ਨੇ।
ਹੂੰ ਜ਼ਿਲ੍ਹੇ ਆਏ, ਹਾਂਜੀ। ਉਹ ਆਏ, ਪਾਣੀ ਚ ਆਏ। ਹੂੰ
ਉਹਨਾਂ ਦੀਆਂ ਜ਼ਮੀਨਾਂ ਦਰਿਆ ਬੁਰਦ ਹੋ ਗਈਆਂ, ਉਹਨਾਂ ਦੀਆਂ ਫਸਲਾਂ ਡੁੱਬ ਗਈਆਂ, ਉਹਨਾਂ ਦੇ ਕਈ ਉੱਥੇ ਪਸ਼ੂ ਕਿੰਨੇ ਨੇ, ਉਹਨਾਂ ਦੇ ਉੱਥੇ ਫਸਲਾਂ ਕਿੰਨੀਆਂ ਬਰਬਾਦ ਹੋ ਗਈਆਂ, ਕਿੰਨੀਆਂ ਮੋਟਰਾਂ ਉਹਨਾਂ ਦੀਆਂ ਬਰਬਾਦ ਹੋ ਗਈਆਂ, ਕਿੰਨੀਆਂ ਜ਼ਮੀਨਾਂ ਬਰਬਾਦ ਹੋ ਗਈਆਂ।
ਬਿਲਕੁਲ। ਹੂੰ ਹੂੰ ਜੀ।
ਉਹਦੇ ਵਿੱਚ ਇਹ ਡੇਰਾ ਰਾਧਾ ਸਵਾਮੀਆਂ ਦਾ ਪੰਜਾਬ ਨੂੰ ਹੜ੍ਹਾਂ ਦੀ ਲਪੇਟ 'ਚ ਲਿਆਉਣ ਦਾ ਮੁੱਖ ਰੋਲ ਹੈ। ਇਹ ਗੱਲ ਮੈਂ ਡੰਕੇ ਦੀ ਚੋਟ ਤੇ ਕਹਿ ਰਿਹਾ ਔਰ ਮੈਂ ਨਹੀਂ ਕਹਿ ਰਿਹਾ, ਹਾਈ ਕੋਰਟ ਦੇ ਵਿੱਚ ਮੈਂ ਜਾ ਚੁੱਕਾ, ਉੱਥੇ ਦੱਸਣ ਵੀ ਇਹਨਾਂ ਨੇ ਕੀ ਕੀਤਾ।
ਬਿਲਕੁਲ। ਹੂੰ ਹੂੰ
ਉੱਥੇ ਅੱਜ ਕੋਈ ਬੰਦਾ ਜਿਹੜਾ ਸਰਕਾਰ ਦਾ ਕੋਈ ਉੱਥੇ ਜਾ ਨਹੀਂ ਰਿਹਾ ਤੇ ਲੋਕ ਕਿਸ ਤਰ੍ਹਾਂ ਤਰਾਹ ਤਰਾਹ ਕਰ ਰਹੇ ਨੇ, ਇਹ ਤੁਹਾਡੇ ਕੋਲ ਸਾਰੀਆਂ ਰਿਪੋਰਟਾਂ ਇਕੱਠੀਆਂ ਕਰ ਸਕਦੇ ਹੋ।
ਬਿਲਕੁਲ। ਜੀ। ਸੋ ਭਾਈ ਸਾਹਿਬ, ਇੱਥੇ ਜੇ ਤੁਸੀਂ ਥੋੜਾ ਜਿਹਾ ਖੁੱਲ੍ਹ ਕੇ ਦੱਸਣਾ ਚਾਹੋ ਕਿ ਆਖਿਰ ਇਸ ਡੇਰੇ ਦਾ ਕੀ ਰੋਲ ਹੈ?
ਹਾਂਜੀ
ਮੈਂ ਕਿਹਾ ਜੇਕਰ ਤੁਸੀਂ ਖੁੱਲ੍ਹ ਕੇ ਇੱਥੇ ਥੋੜਾ ਦੱਸਣਾ ਚਾਹੋ ਕਿ ਆਖਿਰ ਡੇਰਾ ਬਿਆਸ ਦਾ ਕਿਸ ਤਰੀਕੇ ਦੇ ਨਾਲ ਕਾਰਨ ਬਣਿਆ ਹੜ੍ਹਾਂ ਦਾ।
ਜੀ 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 ਡੇਰਾ ਬਿਆਸ ਦਾ ਰੋਲ ਮੈਂ ਬੜੀ ਵਾਰਾਂ ਕਹਿ ਚੁੱਕਾ, ਮੈਂ ਰੋਜ਼ ਬੋਲ ਰਿਹਾ, ਬੇਝਿਜਕ ਹੋ ਕੇ ਬੋਲ ਰਿਹਾ ਔਰ ਮੈਂ ਹਾਈ ਕੋਰਟ ਦੇ ਵਿੱਚੋਂ ਇਸ ਡੇਰੇ ਦੇ ਖਿਲਾਫ ਆਰਡਰ ਕਰਾ ਚੁੱਕਾ, ਪਰ ਪ੍ਰਸ਼ਾਸਨ ਤੇ ਸਰਕਾਰ ਇਸ ਡੇਰੇ ਦੀ ਪੁਸ਼ਤਪਨਾਈ ਕਰ ਰਹੀ ਆ।
ਜੀ। ਹੂੰ ਹੂੰ ਜੀ।
ਇਹ ਡੇਰਾ 1985 ਚ ਇਹ ਪਿੰਡ ਹੈ ਨਹੀਂ ਸੀ, ਇਹ ਡੇਰਾ ਨਹੀਂ ਸੀ, ਇੱਥੇ ਇੱਕ ਆਮ ਗੁਰਦੁਆਰਾ ਸੀ ਜਿਹਦੇ ਵਿੱਚ ਇਹ ਡੇਰਾ ਚੱਲਦਾ ਸੀ।
ਜੀ। ਹੂੰ ਹੂੰ
ਉਦੋਂ ਏਡਾ ਵੱਡਾ ਡੇਰਾ ਨਹੀਂ ਸੀ। 1985 ਦੇ ਵਿੱਚ ਪੰਜਾਬ ਸਰਕਾਰ ਨੇ, ਬਰਨਾਲਾ ਸਰਕਾਰ ਜਦੋਂ ਆਈ ਆ, ਉਹਨਾਂ ਨੇ 3203 ਕਨਾਲ 10 ਮਰਲੇ ਜ਼ਮੀਨ ਪਿੰਡ ਵੜੈਚ ਤੇ ਬਲਸਰਾਏ ਦੀ ਪੰਚਾਇਤੀ ਜ਼ਮੀਨ ਜਿਹੜੀ ਆ, ਉਹ ਸਰਕਾਰ ਵੱਲੋਂ ਨੋਟੀਫਾਈ ਕਰਕੇ ਇਹ ਇਹਨਾਂ ਨੂੰ ਜਿਹੜੀ ਆ ਦਿੱਤੀ ਗਈ, ਪੰਚਾਇਤਾਂ ਦੇ ਰੈਜੂਲੇਸ਼ਨ ਪਵਾ ਕੇ ਤੇ ਬੀਡੀਪੀਓ ਤੋਂ ਲੈ ਕੇ ਡਾਇਰੈਕਟਰ ਤੱਕ ਅਤੇ ਫਿਰ ਗਵਰਨਰ ਤੋਂ ਮਨਜ਼ੂਰੀ ਦਵਾ ਕੇ ਤੇ ਇਹਨਾਂ ਨੂੰ ਉਹ ਜ਼ਮੀਨ ਦਿੱਤੀ ਤੇ ਇਹਨਾਂ ਨੇ ਉਹ ਜ਼ਮੀਨ ਲੈ ਕੇ ਆਪਣਾ ਪਿੰਡ ਡੇਰਾ ਬਾਬਾ ਜੈਮਲ ਸਿੰਘ ਨਵਾਂ ਪਿੰਡ ਕ੍ਰੀਏਟ ਕੀਤਾ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਗਈ, ਤੁਸੀਂ ਇੱਥੇ ਪੰਚਾਇਤੀ ਜ਼ਮੀਨਾਂ, ਲੋਕਾਂ ਦੀਆਂ ਮਾਲਕੀ ਜ਼ਮੀਨਾਂ, ਗੁਰਦੁਆਰਿਆਂ ਦੀਆਂ ਜ਼ਮੀਨਾਂ ਜਿੰਨੀਆਂ ਵੀ ਤੁਸੀਂ ਸਾਂਭੋ, ਤੁਹਾਨੂੰ ਕੋਈ ਰੋਕ ਨਹੀਂ ਸਕੇਗਾ। ਜਿਹਦੀ ਬਦੌਲਤ 15 ਤੋਂ 20 ਹਜ਼ਾਰ ਏਕੜ ਜ਼ਮੀਨ ਤੇ ਅੱਜ ਇਹਨਾਂ ਦਾ ਕਬਜ਼ਾ। ਉਹਦੇ ਵਿੱਚੋਂ ਇਹਨਾਂ ਨੇ ਬਾਅਦ ਦੇ ਵਿੱਚ ਜੇ ਕੋਈ ਰਜਿਸਟਰੀਆਂ ਕਰਾਈਆਂ ਵੀ ਨੇ ਤੇ ਕੌਡੀਆਂ ਦੇ ਭਾਅ ਹੁਣ ਕਰਾ ਰਹੇ ਨੇ, ਕੌਡੀਆਂ ਦੇ ਭਾਅ। ਅੱਜ ਵੀ ਲੋਕਾਂ ਦੀਆਂ ਮਾਲਕੀ ਜ਼ਮੀਨਾਂ, ਪੰਚਾਇਤੀ ਜ਼ਮੀਨਾਂ ਅਤੇ ਗੁਰਦੁਆਰਿਆਂ ਦੀਆਂ ਜ਼ਮੀਨਾਂ ਤੇ ਇਹ ਨਜਾਇਜ਼ ਕਬਜ਼ਾ ਕਰਕੇ ਬੈਠੇ ਨੇ, ਜਿਹਦੇ ਸਬੰਧ ਵਿੱਚ 14 ਅਗਸਤ ਆ ਜਿਹੜੀ ਹੁਣ ਲੰਘ ਕੇ ਗਈ ਆ, 14 ਅਗਸਤ ਨੂੰ ਸਾਡੇ ਵੱਲੋਂ ਪਿੰਡ ਮੰਡ ਬਤਾਲਾ ਤੋਂ ਤੇ ਕਪੂਰਥਲਾ ਡੀਸੀ ਦਫ਼ਤਰ ਤੱਕ ਟਰੈਕਟਰਾਂ ਦੇ ਉੱਤੇ ਕਾਲੀਆਂ ਝੰਡੀਆਂ ਲੈ ਕੇ, ਬੈਨਰ ਲਾ ਕੇ ਅਸੀਂ ਮਾਰਚ ਵੀ ਕਰ ਚੁੱਕੇ ਹਾਂ। ਇਹ ਡੇਰੇ ਦਾ ਇਹ ਰੋਲ ਆ। ਇਹਨੇ ਪਿੰਡ ਮੰਡ ਬਤਾਲਾ, ਮੰਡ ਚੱਕੋਕੀ, ਢਿਲਵਾਂ, ਉਧਰ ਨੂੰ ਦਰਿਆ ਦਾ ਵਹਾਅ ਬਦਲੀ ਜਾ ਰਹੇ ਨੇ, ਇਧਰੋਂ ਪੂਰਿਆ ਜਾ ਰਿਹਾ ਤੇ ਉਧਰ ਦਰਿਆ ਵਧ ਰਿਹਾ। ਉਹ ਮਿੱਟੀ ਖੁਰ ਕੇ ਬਿਆਸ ਪੁਲ ਤੋਂ ਅੱਗੇ ਹਰੀਕਿਆਂ ਤੋਂ ਪਹਿਲਾਂ ਦਰਿਆ ਦੇ ਵਿੱਚ ਜੰਮੀ ਆ ਔਰ ਉੱਥੇ ਸਰਕੰਡਾ ਪੈਦਾ ਹੋਇਆ। ਉਹ ਸਰਕੰਡਾ ਪੈਦਾ ਹੋਣ ਨਾਲ ਪਾਣੀ ਦੀ ਢਾਪ ਲੱਗੀ ਆ। ਜਦੋਂ ਪਾਣੀ ਦੀ ਢਾਪ ਲੱਗੀ ਤੇ ਫਿਰ ਉਹ ਪਾਣੀ ਓਵਰਫਲੋ ਹੋ ਕੇ ਤਰਨਤਾਰਨ ਤੇ ਸੁਲਤਾਨਪੁਰ ਲੋਧੀ ਨੂੰ ਜਿਹੜਾ ਸੀ ਉਹਨੇ ਤਬਾਹ ਕੀਤਾ।
ਬਿਲਕੁਲ।
ਡੇਰੇ ਦਾ ਇਹ ਰੋਲ ਜੇ।
ਜੀ, ਸੋ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਤੁਹਾਡਾ ਜਾਣਕਾਰੀ ਸਾਂਝੀ ਕਰਨ ਦੇ ਲਈ, ਖਾਸ ਕਰਕੇ ਜਿਸ ਤਰੀਕੇ ਨਾਲ ਤੁਸੀਂ ਅਜਨਾਲੇ ਦੇ ਜੋ ਇਸ ਵੇਲੇ ਦੇ ਹਾਲਾਤ ਬਣੇ ਆ ਉਹਨਾਂ ਦੀ ਜਾਣਕਾਰੀ ਦਿੱਤੀ। ਧੰਨਵਾਦ ਕਰਦੇ ਹਾਂ, ਫਤਿਹ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਬਲਦੇਵ ਸਿੰਘ ਸਿਰਸਾ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਸਰਕਾਰੀ ਅਣਗਹਿਲੀ ਕਰਕੇ ਆਮ ਲੋਕਾਂ ਨੂੰ ਇਹ ਖਮਿਆਜਾ ਭੁਗਤਣਾ ਪੈ ਰਿਹਾ ਹੈ। ਹਾਲਾਂਕਿ ਇੱਥੇ ਸਰਕਾਰ ਦੀ ਵੱਡੀ ਗਲਤੀ ਨਜ਼ਰ ਆ ਰਹੀ ਹੈ ਕਿ ਜੇਕਰ ਡੈਮ ਬਣਾਏ ਗਏ ਸਨ ਤਾਂ ਉਹਨਾਂ ਦੇ ਪਹਿਲਾਂ ਹੀ ਪੁਖਤਾ ਪ੍ਰਬੰਧ ਕੀਤੇ ਜਾਣੇ ਚਾਹੀਦੇ ਸੀ, ਤਾਂ ਜੋ ਆਮ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਇਹ ਪਾਣੀ ਮਾਰ ਨਾ ਕਰ ਸਕੇ। ਹੋਰ ਅਪਡੇਟਸ ਦੇ ਲਈ ਬਣੇ ਰਹੋ ਅਕਾਲ ਚੈਨਲ ਦੇ ਨਾਲ। ਤਦ ਤੱਕ ਦੇ ਲਈ ਆਗਿਆ ਦਿਓ, ਧੰਨਵਾਦ।